ਇਹ DI ਚ ਆ ਗਿਆ ਜੀ।
DI ਚ?
ਇਹ MSPS ਨਹੀਂ ਹੈਗਾ।
ਹਾਂਜੀ।
ਇਹ 57 ਜਾਂ 60 HP ਵਾਲਾ ਕਹਿੰਦੇ ਜਿਹਨੂੰ, ਉਹਦਾ ਟੌਪ ਵਾਲਾ ਮਾਡਲ, ਸੈਟਲ ਗੇਅਰ 'ਚ, ਜਿਹੜੇ ਮਰਜ਼ੀ ਗੇਅਰ 'ਚ ਇਹਨੂੰ ਆਪਾਂ ਅੱਗੇ ਪਿੱਛੇ ਕਰ ਸਕਦੇ ਹਾਂ ਜੀ।
ਅੱਛਾ, ਓਕੇ, ਜਿਵੇਂ ਚੇਂਜਰ ਗੇਅਰ ਕਹਿੰਦੇ ਆ।
ਚੇਂਜਰ ਗੇਅਰ ਕਹਿ ਦਿੰਦੇ ਜੀ।
ਓਕੇ,
ਇਹ ਚੱਲਿਆ ਹੋਇਆ ਜੀ ਜੈਨੀਅਨ 1200 ਘੰਟਾ ਚੱਲਿਆ ਹੋਇਆ ਹੋਊਗਾ ਜੀ ਇਹ ਲਗਭਗ।
ਸਿਰਫ 1200। ਓਕੇ,
ਹਾਂਜੀ, 11-1200 ਘੰਟਾ ਚੱਲਿਆ ਹੋਇਆ ਜੀ ਇਹ। 2020 ਮਾਡਲ, 400 ਘੰਟਾ ਚੱਲਿਆ ਹੋਇਆ ਜੀ।
ਇਹ ਚੱਲਿਆ ਵੀ 4 ਸਿਰਫ। ਲੈ ਸੱਜਣੋ, 400 ਘੰਟਾ ਚੱਲਿਆ ਹੋਇਆ ਟਰੈਕਟਰ ਆ।
ਹਾਂਜੀ ਹਾਂ, 435।
ਜੋ ਗਰਮੀ ਦੇ ਹੋਣ ਸਤਾਏ, ਬਰਸਾਤਾਂ ਵਿੱਚ ਬੂਟੇ ਖਿਲ ਜਾਂਦੇ ਨੇ। ਜੋ ਗਰਮੀ ਦੇ ਹੋਣ ਸਤਾਏ, ਬਰਸਾਤਾਂ ਵਿੱਚ ਬੂਟੇ ਖਿਲ ਜਾਂਦੇ ਨੇ। ਹਰ ਪ੍ਰਕਾਰ ਦੇ ਟਰੈਕਟਰ ਸੱਜਣੋ ਆ ਬਾਬਾ ਟਰੈਕਟਰ ਸੇਲ ਪਰਚੇਜ ਵਾਲਿਆਂ ਤੋਂ ਮਿਲ ਜਾਂਦੇ ਨੇ। ਐਵੇਂ ਨਹੀਂ ਗੱਲ ਕਹੀ, ਕਿਉਂਕਿ ਨਾ ਕੈਮਰਾ ਮਾਰਤਾ ਮੈਂ ਪਹਿਲਾਂ ਇਧਰਲੇ ਪਾਸੇ ਉਹ ਤੱਕ, ਜਿੰਨੇ ਵੀ ਅੱਜ ਤੱਕ ਕਿਸੇ ਵੀ ਕੰਪਨੀ ਦਾ ਟਰੈਕਟਰ ਲਾਂਚ ਹੋਇਆ ਨਾ, ਸਭ ਤੋਂ ਪਹਿਲਾਂ ਬਾਈ ਉਰੀ ਖਰੀਦ ਲਿਆਉਂਦੇ ਆ। ਵੀ ਬਹੁਤ ਚਿਰਾਂ ਤੋਂ ਬਾਈ ਉਰੀ ਇਹ ਟਰੈਕਟਰਾਂ ਦੇ ਕੰਮ ਦੇ ਨਾਲ ਜੁੜੇ ਹੋਏ ਨੇ। ਤੇ ਤੁਹਾਨੂੰ ਪਹਿਲਾਂ ਨਾ ਅੱਜ ਬਾਈ ਜੱਗੀ ਨੂੰ ਮਿਲਾਉਣੇ ਆ ਤੇ ਆਪਾਂ ਉਹਨਾਂ ਤੋਂ ਪੁੱਛਾਂਗੇ ਵੀ ਕੀ ਕੀ ਫੈਸਿਲਿਟੀਆਂ ਟਰੈਕਟਰਾਂ ਦੇ ਉੱਪਰ ਦਿੰਦੇ ਆ, ਹਨਾ, ਕਿੰਨੇ ਚਿਰ ਤੋਂ ਕਾਰੋਬਾਰ ਕਰਦੇ ਆ ਤੇ ਕਿੱਦਾਂ ਦੀਆਂ ਕੰਡੀਸ਼ਨਾਂ ਦੇ ਟਰੈਕਟਰ ਕੀ ਰੇਟ ਦੇ ਵਿੱਚ ਦੇ ਦਿੰਦੇ ਆ। ਆਪਾਂ ਫੁੱਲ ਜਾਣਕਾਰੀ ਲਵਾਂਗੇ। ਪਹਿਲਾਂ ਆਪਾਂ ਨਾ ਸਵਾਗਤ ਕਰ ਲਈ ਬਾਈ ਦਾ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਬਾਈ ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਹੀ ਤੁਹਾਨੂੰ ਜੀ ਆਇਆਂ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਜਿਹੜਾ ਤੁਸੀਂ ਦਰਸ਼ਨ ਦਿੱਤੇ।
ਠੀਕ ਹੋ? ਧੰਨਵਾਦ ਜੀ, ਮਿਹਰਬਾਨੀ, ਹਨਾ, ਬਹੁਤ ਮਿਹਰਬਾਨੀ ਜੀ। ਬਹੁਤ ਭਰਾ ਨੇ ਜੀ ਫੋਨ ਲਾਉਂਦੇ ਸੀ, ਕਹਿੰਦੇ ਬਾਈ ਵੀ ਘੱਟ ਚੱਲੇ ਹੋਏ ਟਰੈਕਟਰ ਕਿੱਥੋਂ ਮਿਲਦੇ ਆ? ਮੈਂ ਕਿਹਾ ਫਿਰ ਅੱਜ ਕਿਉਂ ਨਾ ਤੁਹਾਨੂੰ ਉਹ ਬਾਈ ਦੇ ਨਾਲ ਮਿਲਾ ਦਈਏ।
ਠੀਕ ਹੈ। ਸਭ ਤੋਂ ਪਹਿਲਾਂ ਹੀ ਤੁਹਾਡਾ ਜੀ ਆਇਆਂ ਨੂੰ ਤੇ ਦੇਖ ਰਹੇ ਵੀਡੀਓ ਵਾਲਿਆਂ ਨੂੰ, ਸਾਰੇ ਭੈਣਾਂ ਨੂੰ, ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਦੱਸਿਓ ਜੀ ਵੀ ਪਹਿਲਾਂ ਮਤਲਬ ਤੁਸੀਂ ਕਿੰਨੇ ਟਾਈਮ ਤੋਂ ਜਿਹੜਾ ਇਹ ਟਰੈਕਟਰਾਂ ਦਾ ਕਾਰੋਬਾਰ ਨਾਲ ਜੁੜੇ ਹੋਏ ਹੋ?
ਇਹ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਨੂੰ ਹੋ ਗਏ ਜੀ 15 ਕੁ ਸਾਲ ਇਹ ਕੰਮ ਕਰਦੇ ਹਾਂ, 15 17 ਸਾਲ ਹੋ ਗਏ ਜੀ ਆਪਾਂ ਨੂੰ ਇਹ ਕੰਮ ਕਰਦੇ।
ਅੱਛਾ, 15 ਸਾਲ ਹੋ ਗਏ
ਬਹੁਤ ਕਿਰਪਾ ਹੈਗੀ ਪ੍ਰਮਾਤਮਾ ਦੀ।
ਜੀ।
ਹੁਣ ਤੁਸੀਂ ਐਂ ਹਿਸਾਬ ਲਾ ਲਓ ਜੀ, ਹੁਣ ਇੰਨੇ ਟਰੈਕਟਰ ਇਹ ਆਪਣੇ ਆਪ ਦੇ ਤਾਂ ਹੈ ਹੀ ਨਹੀਂਗੇ ਜੇ ਆਪਾਂ ਕਹਿ ਦਈਏ।
ਅੱਛਾ, ਸਾਰੇ ਟਰੈਕਟਰ ਆਪਣੇ ਨਹੀਂ ਹੈਗੇ?
ਨਹੀਂ, ਐਵੇਂ ਝੂਠ ਮਾਰਨਾ ਕੋਈ ਫਾਇਦਾ ਨਹੀਂ।
ਹਾਂਜੀ
ਇਹਦੇ 'ਚ ਕੀ ਹੁੰਦਾ, ਕੋਈ ਯਾਰ ਮਿੱਤਰ ਖੜਾ ਜਾਂਦਾ ਹੈਗਾ, ਜਿਵੇਂ ਸਾਥੋਂ ਪਹਿਲਾਂ ਟਰੈਕਟਰ ਲੈ ਕੇ ਗਏ ਐ, ਕਈਆਂ ਨੇ ਖੇਤੀ ਛੱਡਣੀ, ਉਹ ਵੇਚਣਾ ਖੜਾ ਜਾਂਦਾ ਹੈਗਾ।
ਹਾਂਜੀ ਜੀ।
ਠੀਕ ਹੈ ਕਿ ਨਾ ਗੱਲ?
ਹੂੰ,
ਕਈਆਂ ਨੇ ਕੋਈ ਬਦਲਣਾ ਹੈਗਾ, ਸਾਡੇ ਕੋਲੇ ਹੁੰਦਾ ਨਹੀਂ ਹਜੇ, ਉਹ ਛੱਡ ਜਾਂਦੇ ਹੈਗੇ ਵੀ ਆਹ ਚਲੋ ਕੋਈ ਨਹੀਂ, ਜਦੋਂ ਆ ਗਿਆ ਸਾਨੂੰ ਉਦੋਂ ਦੇ ਦਿਓ, ਸਾਡਾ ਟਰੈਕਟਰ ਉਹਨੇ ਵਿਕ ਜੂਗਾ, ਤੁਸੀਂ ਵੇਚ ਦਿਓ।
ਹਾਂਜੀ, ਉਹ ਛੱਡ ਜਾਂਦੇ ਆ। ਹਾਂਜੀ, ਓਕੇ।
ਇਸ ਕਰਕੇ ਕੁਛ ਕੁ ਚੱਲ ਐਂ ਕੋਈ ਹੋਰ ਵਪਾਰੀ ਭਰਾ ਹੁੰਦਾ ਹੈਗਾ, ਇੱਕ ਦੋ ਟਰੈਕਟਰ ਚੱਲ ਉਹਨਾਂ ਕੋਲੇ ਐਂ ਹੁੰਦਾ ਵੀ ਟਰੈਕਟਰਾਂ 'ਚ ਟਰੈਕਟਰ ਖੜਾ ਹੈਗਾ।
ਹੂੰ
ਪਰ ਜਿਹੜਾ ਵੀ ਟਰੈਕਟਰ ਸਾਥੋਂ ਜੋ ਵੀ ਖਰੀਦੂਗਾ, ਉਹਦੀ ਨਾਂ ਹੋਣ ਤੱਕ ਦੀ ਜ਼ਿੰਮੇਵਾਰੀ ਸਾਡੀ ਹੋਊ।
ਹੂੰ,
ਦੇਖੋ, ਨਾਂ ਨੇ ਤਾਂ ਹੋਣਾ ਜੇ ਸਾਡੇ ਪਿਛਲੇ ਕਾਗਜ਼ ਸਹੀ ਹੋਣਗੇ, ਨਹੀਂ ਤਾਂ ਹੁੰਦੇ ਹੀ ਨਹੀਂ।
ਓਕੇ, ਸਹੀ ਹੋਣਗੇ, ਬਿਲਕੁਲ ਨਹੀਂ ਹੁੰਦਾ ਜੀ।
ਜੇ ਮੰਨ ਲਓ ਅਸੀਂ ਹਰਿਆਣਾ ਨੰਬਰ ਟਰੈਕਟਰ ਵੀ ਵੇਚਦੇ ਹਾਂ ਜੀ, ਉਹਦਾ ਅਸੀਂ NOC ਲਿਆ ਕੇ ਦਿੰਦੇ ਆਂਗੇ, ਅਗਲੇ ਦਾ ਉੱਥੋਂ ਦਾ ਲੋਕਲ ਨੰਬਰ ਲੱਗ ਜਾਂਦਾ।
ਹੂੰ, ਠੀਕ ਹੈ।
ਵਿੱਚ ਬੰਦੇ ਹੁੰਦੇ ਜੀ ਸਾਡੇ ਕੋਲੇ, ਅਗਲਾ ਕਹਿੰਦਾ ਆ ਕੇ ਵੀ ਆ ਸਾਨੂੰ ਸਾਡਾ ਲੋਕਲ ਨੰਬਰ ਵੀ ਬਦਲ ਦਿਓ, ਵੀ ਜੇ ਹੁਣ ਪੰਜਾਬ 'ਚ ਨਿਕਲਿਆ ਹੋਇਆ ਟਰੈਕਟਰ ਹੈ, ਉਹਦਾ ਨੰਬਰ ਨਹੀਂ ਬਦਲਿਆ ਜਾ ਸਕਦਾ, ਉਹਦਾ ਇਕੱਲਾ ਕਿ ਐਡਰੈਸ ਹੀ ਬਦਲਿਆ ਜਾਂਦਾ ਹੁੰਦਾ ਕਾਪੀ ਤੇ।
ਹੂੰ, ਹਾਂਜੀ। ਹੂੰ, ਓਕੇ ਓਕੇ।
ਜਿਹੜਾ ਆਪਾਂ ਹਰਿਆਣੇ 'ਚੋਂ ਟਰੈਕਟਰ ਲੈ ਲੈਂਦੇ ਹਾਂ, ਕੁਛ ਕੁ ਟਰੈਕਟਰ ਹੁੰਦੇ ਆਪਣੇ ਕੋਲੇ ਹਰਿਆਣੇ ਦੇ, ਕੋਈ ਦੋ ਚਾਰ ਕੁ, ਬੜੇ ਨਹੀਂ।
ਹੂੰ, ਹਾਂਜੀ ਹਾਂਜੀ।
ਉਹਦਾ ਕੀ ਹੁੰਦਾ ਜੀ, ਫਿਰ ਉਹਦੀ NOC ਲੈ ਲਈ, ਮੰਨ ਲਓ ਜਿਵੇਂ ਤੁਹਾਨੂੰ ਕੋਈ ਜੋ ਵੀ ਨੰਬਰ ਲੱਗਦਾ, ਉਹ ਉੱਥੋਂ ਦਾ ਲੋਕਲ ਲੱਗ ਜੂਗਾ।
ਹੂੰ, ਓਕੇ,
NOC ਨਿਕਲੂਗੀ ਉਹਦੀ ਜਿਹਦੇ ਪਿੱਛੇ ਕਾਗਜ਼ ਸਾਰੇ ਸਹੀ ਹੋਣਗੇ, ਨੋ ਆਬਜੈਕਸ਼ਨ ਸਰਟੀਫਿਕੇਟ।
ਸਹੀ ਹੋਣਗੇ, ਬਿਲਕੁਲ।
ਠੀਕ ਹੈ ਕਿ ਨਹੀਂ?
ਓਕੇ ਓਕੇ ਓਕੇ। ਤੇ ਇਹ ਦੱਸਿਓ ਜੀ, ਹੁਣ ਜਿਵੇਂ ਬਹੁਤ ਭਰਾ ਹੁੰਦੇ ਆ, ਉਹ ਕਹਿੰਦੇ ਆ ਵੀ ਬਾਈ ਯਾਰ ਜਿਵੇਂ ਅੱਜ ਕੱਲ੍ਹ ਨਵੇਂ ਟਰੈਕਟਰ ਹੈ, ਕਾਫੀ ਹਾਈ ਰੇਟ 'ਚ ਬਣਦੇ ਆ, ਤੇ ਫਿਰ ਹੁਣ ਉਹਨਾਂ ਕੋਲੇ ਪੂੰਜੀ ਨਹੀਂ ਉਨੀ ਹੁੰਦੀ।
ਹਾਂਜੀ ਹਾਂ। ਪੂੰਜੀ ਤਾਂ ਦੇਖੋ ਜੀ ਇਹ ਗੱਲ ਹੈ, ਦੇਖੋ ਸਾਡਾ ਟਰੈਕਟਰ ਹੈਗਾ ਜਿਹੜਾ, ਸਾਡੇ ਟਰੈਕਟਰ ਦੇ ਹਰ ਇੱਕ ਦੇ ਉੱਤੇ ਲੋਨ ਹੋਊਗਾ ਹੀ ਹੋਊਗਾ, ਕਿਉਂਕਿ ਜਿਹੜਾ 13 ਮਾਡਲ ਤੋਂ ਉੱਚੇ ਟਰੈਕਟਰ ਕਈ ਵਾਰੀ ਕੋਈ ਵਿੱਚ ਪੁਰਾਣਾ ਕੱਟਿਆ ਉਹਦੇ ਤਾਂ ਹੋਣੀ ਕੀ ਹੈ, ਜਿਨ੍ਹਾਂ ਦੇ ਉੱਤੇ ਜਾਣੀ ਲੋਨ ਹੋ ਸਕਦਾ ਉਹਨਾਂ ਤੇ ਲੋਨ ਹੋਊਗਾ ਹੀ ਹੋਊਗਾ।
ਹਾਂਜੀ। ਹੋਊਗਾ ਹੀ। ਬਿਲਕੁਲ ਬਿਲਕੁਲ।
ਸਾਡੇ ਟਰੈਕਟਰਾਂ ਦੇ ਕਾਗਜ਼ਾਂ ਦੀ ਸਾਡੀ ਲੋਨ ਹੋਣ ਦੀ ਜ਼ਿੰਮੇਵਾਰੀ ਹੈ, ਅਗਲਾ ਲੋਨ ਕਰਵਾ ਸਕਦਾ ਜੀ।
ਠੀਕ ਹੈ ਜੀ।
ਜਿਹੜਾ ਕੋਈ ਬੰਦਾ ਬਾਹਰੋਂ ਆਉਂਦਾ ਹੈਗਾ ਉਹਨੂੰ ਦੇਖੋ ਪੇਮੈਂਟ ਦੇਣੀ ਪਊਗੀ, ਉਹ ਲਿਜਾ ਕੇ ਆਪਦਾ ਉਹ ਕਰੂਗਾ, ਜਿਹਦੀ ਆਪਣੇ ਨਾਲ ਕੋਈ ਸੈਟ ਨਹੀਂ ਹੈਗੀ।
ਓਕੇ। ਬਿਲਕੁਲ, ਉਹ ਲਿਜਾ ਕੇ ਆਪਦਾ ਕਰਵਾ ਲੇ। ਓਕੇ। ਠੀਕ ਹੈ ਜੀ।
ਜੇ ਅਗਲੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਠੀਕ ਹੈ ਕਿ ਨਾ? ਸਾਡੇ ਵੱਲੋਂ ਸਾਰਿਆਂ ਦੇ ਕਾਗਜ਼ ਓਕੇ ਹੈ।
ਓਕੇ।
ਇੱਕ ਬੇਨਤੀ ਮੇਰੀ ਇਹ ਹੈ ਸਾਰਿਆਂ ਨੂੰ ਵੀ ਜਿੰਨੇ ਵੀ ਭਰਾ ਇਹ ਵੀਡੀਓ ਦੇਖਣਗੇ ਉਹ ਸਾਰੀ ਵੀਡੀਓ ਜ਼ਰੂਰ ਦੇਖਣ ਪਹਿਲਾਂ, ਕਿਉਂਕਿ 10-15 ਮਿੰਟਾਂ ਦੀ ਵੀਡੀਓ ਹੈ, ਕੋਈ ਬੜੀ ਵੱਡੀ ਹੈ ਨਹੀਂ ਗੀ।
ਹਾਂਜੀ ਜੀ। ਹਾਂ ਜੀ।
ਉਹ ਵੀਡੀਓ ਦੇ ਵਿੱਚ ਸਾਰਾ ਰੇਟ ਵੀ ਦੱਸਾਂਗੇ ਅਸੀਂ, ਲੋਕੇਸ਼ਨ ਵੀ ਦੱਸਾਂਗੇ, ਐਡਰੈਸ ਸਾਰਾ ਕੁਝ ਦੱਸਾਂਗੇ। ਕਈ ਭਰਾ ਕੀ ਕਰਦੇ ਆ, ਮਾੜਾ ਜਿਹਾ ਟਰੈਕਟਰ ਦੇਖ ਲਿਆ ਵੀ ਇਹ 5310 ਹੈ, ਉਹਨਾਂ ਨੇ ਮਾਡਲ ਵੀ ਨਹੀਂ ਦੇਖਣਾ, ਕੁਝ ਨਹੀਂ ਦੇਖਣਾ ਸੁਣਨਾ, ਉਹਨਾਂ ਨੇ ਚੱਕਣਾ ਫੋਨ ਲਾ ਲੈਣਾ। ਦੇਖੋ ਫਿਰ ਫੋਨ ਇੰਨੇ ਸੁਣਨੇ ਔਖੇ ਆ।
ਫੋਨ ਲਾ ਲੈਣਾ। ਬਿਲਕੁਲ ਜੀ।
ਇੱਕ ਸਵੇਰੇ 8 ਵਜੇ ਤੋਂ ਪਹਿਲਾਂ ਕੁਝ ਘਰ ਦੇ ਰੁਝੇਵੇਂ ਹੁੰਦੇ ਆ, 8 ਵਜੇ ਤੋਂ ਬਾਅਦ ਸਵੇਰੇ 8 ਵਜੇ ਤੋਂ ਸ਼ਾਮ ਨੂੰ 8 ਵਜੇ ਤੋਂ ਪਹਿਲਾਂ 12 ਘੰਟੇ ਬਹੁਤ ਹੁੰਦੇ ਆ ਜੀ, ਠੀਕ ਆ ਕਿ ਨਾ?
ਬਿਲਕੁਲ ਜੀ। ਪਹਿਲਾਂ। ਬਿਲਕੁਲ ਜੀ ਬਿਲਕੁਲ। ਹਾਂਜੀ।
ਇੱਕ ਜਦੋਂ ਵੀ ਬੰਦੇ ਨੇ ਆਉਣਾ ਜੀ, ਉਹਨਾਂ ਨੂੰ ਬੇਨਤੀ ਇਹ ਆ ਵੀ ਉਹ ਫੋਨ ਕਰਕੇ ਆਉਣ। ਕਈ ਬੰਦਾ ਅਗਲਾ ਫੋਨ ਕਰ ਲੈਂਦਾ ਹਫ਼ਤਾ ਪਹਿਲਾਂ, ਉਦੋਂ ਬਾਅਦ ਕਈ ਵਾਰੀ ਅਗਲਾ ਤੁਰ ਪਏ, ਉਦੋਂ ਨੂੰ ਟਰੈਕਟਰ ਸੇਲ ਹੋ ਜਾਂਦਾ, ਅਗਲੇ ਦੀ ਭਕਾਈ ਨਾ ਹੋਵੇ ਜੀ, ਠੀਕ ਆ ਕਿ ਨਾ ਗੱਲ?
ਹਾਂਜੀ। ਸੇਲ ਹੋ ਜਾਂਦਾ। ਬਿਲਕੁਲ ਜੀ ਬਿਲਕੁਲ, ਇਹ ਵੱਡੀ ਗੱਲ ਹੁੰਦੀ ਹੈ
ਤੇ ਬਾਕੀ ਟਰੈਕਟਰ ਸਾਡੇ ਕੋਲ ਜਮਾਂ ਨਵੇਂ ਹੁੰਦੇ ਹੈਗੇ, ਥੋੜ੍ਹੇ ਚੱਲੇ ਵੇ ਹੋਣਗੇ, ਤਕਰੀਬਨ ਤਕਰੀਬਨ ਫਸਟ ਓਨਰ ਹੀ ਹੋਣਗੇ।
ਜੀ।
ਕੀ ਕਹਿਣਾ, ਕੋਈ ਇੱਕ ਦੋ ਟਰੈਕਟਰ ਵਿੱਚ ਸੈਕੰਡ ਓਨਰ ਵੀ ਹੋ ਸਕਦਾ, ਆਪਾਂ ਇਹ ਨਹੀਂ ਕਹਿੰਦੇ।
ਓਕੇ। ਠੀਕ ਹੈ ਜੀ। ਹਾਂਜੀ।
ਤੇ ਕਾਗਜ਼ਾਂ ਦੀ ਆਪਣੀ ਸਾਰੀ ਜ਼ਿੰਮੇਵਾਰੀ ਹੋਊ ਅਗਲੇ ਦੀ ਨਾ ਆਉਣ ਤੱਕ ਦੀ। ਜੇ ਕਿਸੇ ਵੀਰ ਨੇ ਟਰੈਕਟਰ ਕਿਰਾਏ ਤੇ ਲੈਣਾ, ਉਹ ਵੀ ਆਪਾਂ ਦੇ ਦਿੰਦੇ ਹੈਗੇ, ਹਾਂ ਉਹ ਵੀ ਲਿਜਾ ਸਕਦਾ ਅਗਲਾ।
ਅੱਛਾ, ਉਹ ਵੀ ਆਪਾਂ ਦੇ ਦਿੰਦੇ ਜੀ। ਠੀਕ ਹੈ ਜੀ।
ਜਾਣੀ 10 ਦਿਨਾਂ ਤੋਂ, ਹਫ਼ਤੇ 10 ਦਿਨਾਂ ਤੋਂ ਘੱਟ ਅਸੀਂ ਕਿਰਾਏ ਤੇ ਟਰੈਕਟਰ ਕੋਈ ਵੀ ਨਹੀਂ ਦਿੰਦੇ।
ਠੀਕ ਹੈ ਜੀ।
ਹਾਂ ਜੀ, ਘੱਟ ਤੋਂ ਘੱਟ 10 ਦਿਨਾਂ ਤੇ ਟਰੈਕਟਰ ਦੇਵਾਂਗੇ, ਉਦੋਂ ਘੱਟ ਅਸੀਂ ਟਰੈਕਟਰ ਦਿੰਦੇ ਨਹੀਂ ਹੈਗੇ ਕਿਰਾਏ ਤੇ।
ਠੀਕ ਹੈ ਜੀ।
ਵੱਧ ਕਿੰਨਾ ਟਾਈਮ ਹੀ ਲੈ ਸਕਦਾ ਕੋਈ, ਮਹੀਨਾ ਲੈ ਜੇ, ਦੋ ਲੈ ਜੇ,
ਓਕੇ। ਫਿਰ ਇਹਦਾ ਜੀ ਫਿਰ ਤੁਹਾਡਾ 10 ਦਿਨਾਂ ਦਾ ਠੇਕਾ ਹੁੰਦਾ, ਕੋਈ ਦਿਹਾੜੀ ਦਾ ਕੀਤਾ ਹੁੰਦਾ?
ਉਹ ਦਿਹਾੜੀ ਦਾ ਹੁੰਦਾ ਜੀ। ਮੌਕੇ ਤੇ ਜਿਹੇ ਜਿਹਾ ਟਰੈਕਟਰ ਹੋਊਗਾ, ਜਿਹੇ ਜਿਹਾ ਉਹ ਹਾਜ਼ਰ ਹੋਊ, ਉਹੇ ਜਿਹਾ ਉਹਦਾ ਰੈਂਟ ਹੋਊਗਾ, ਉਹੇ ਜਿਹੀ ਗੱਲਬਾਤ ਹੋਊ।
ਓਕੇ। ਠੀਕ ਹੈ ਜੀ।
ਹੁਣ ਆਪਾਂ ਅੱਜ ਇਹ ਟਰੈਕਟਰਾਂ ਦਾ ਕਹਿ ਦਈਏ, ਹੋ ਸਕਦਾ ਉਦੋਂ ਕੋਈ ਹੋ ਵੀ ਨਾ।
ਹੋ ਵੀ ਨਾ। ਬਿਲਕੁਲ ਜੀ।
ਉਹ ਮੌਕੇ ਤੇ ਜਿਹੜਾ ਬੰਦਾ ਜਿਹੜਾ ਟਰੈਕਟਰ ਲੈਣਾ ਚਾਹੁੰਦਾ, 2 ਸਪੀਡ ਦਾ ਅੱਡ ਰੇਟ ਆ, 3 ਸਪੀਡ ਦਾ ਅੱਡ ਹੈ, 4 ਸਪੀਡ ਦਾ ਅੱਡ ਹੈ, ਛੋਟੇ ਟਰੈਕਟਰ ਦਾ ਅੱਡ ਹੈ, ਵੱਡੇ ਦਾ ਅੱਡ ਹੈ, ਹਰੇਕ ਦਾ ਆਪਦਾ ਆਪਦਾ ਰੈਂਟ ਹੈਗਾ ਜੀ।
ਓਕੇ ਓਕੇ ਓਕੇ। ਠੀਕ ਹੈ ਜੀ। ਓਕੇ ਓਕੇ।
ਇਹ ਆਪਣਾ ਪਿੰਡ ਆ ਗਿਆ ਜੀ ਹੰਡਿਆਇਆ, ਸਾਰੇ ਏਸ਼ੀਆ ਦੇ ਵਿੱਚ ਇਹ ਮਸ਼ਹੂਰ ਪਿੰਡ ਹੈ ਜੀ।
ਹੰਡਿਆਇਆ। ਓਕੇ ਜੀ।
ਇੱਥੇ ਪਹਿਲਾਂ ਸਾਡੇ ਪਿੰਡ ਦੇ ਜਿਹੜੇ ਮਿਸਤਰੀ ਨੇ ਬਹੁਤ ਜ਼ਿਆਦਾ ਮਸ਼ਹੂਰ ਤੇ ਬਹੁਤ ਜ਼ਿਆਦਾ ਚੰਗੇ ਇਨਸਾਨ ਨੇ ਸਾਰੇ ਸਾਡੇ ਹੰਡਿਆਏ ਦੇ।
ਠੀਕ ਹੈ ਜੀ। ਵੈਸੇ ਹੰਡਿਆਏ ਦਾ ਜਿਵੇਂ ਸਟੈਂਡਰਡ ਦਾ ਹੀ ਵੈਸੇ ਨਾਮ ਚੱਲਦਾ ਪੂਰੀ ਦੁਨੀਆ 'ਚ।
ਹਾਂ, ਸਟੈਂਡਰਡ ਕੰਬਾਈਨ ਬਣਦੀ ਹੈ, ਸਟੈਂਡਰਡ ਟਰੈਕਟਰ ਬਣਦਾ ਜੀ, ਬਲਕਾਰ ਕੰਬਾਈਨ, ਪ੍ਰੈਸ਼ਰ ਕੰਬਾਈਨ, ਠੀਕ ਹੈ।
ਹਾਂਜੀ।
ਇਹ ਸਾਰੀਆਂ ਚੀਜ਼ਾਂ ਜਿੰਨੇ ਵੀ ਇਹ ਜਾਣੀ ਕਿ ਵੱਡੀਆਂ ਫੈਕਟਰੀਆਂ ਨੇ, ਇਹ ਕਿਸੇ ਸਮਾਂ ਦੇ ਵਿੱਚ ਇਹਨਾਂ ਦੇ ਮਾਲਕ ਬਲਦਾਂ ਵਾਲੇ ਰੇਹੜੇ ਤੇ ਰੇਹੜੀਆਂ ਬਣਾ ਕੇ ਮੁਕਤਸਰ ਵੇਚ ਕੇ ਆਉਂਦੇ ਹੁੰਦੇ ਸੀ।
ਹਾਂਜੀ।
ਅੱਜ ਉਹਨਾਂ ਨੇ ਇੱਥੇ ਤਰੱਕੀ ਕਰੀ ਹੈ ਤਾਂ ਆਪਦੀ ਮਿਹਨਤ ਕਰਕੇ ਇੱਥੇ ਪਹੁੰਚੇ ਨੇ ਉਹ।
ਓਕੇ ਓਕੇ। ਬਿਲਕੁਲ ਜੀ ਬਿਲਕੁਲ।
ਬਹੁਤ ਹੀ ਸਾਡੇ ਹੰਡਿਆਏ ਦੇ ਇਹ ਗੱਲ ਨਹੀਂ, ਸਾਰੇ ਹੀ ਸਾਰਿਆਂ ਨੂੰ ਮੇਰੀ ਨਮਸਕਾਰ ਹੈ, ਸਾਰੇ ਬਹੁਤ ਚੰਗੇ ਇਨਸਾਨ ਨੇ।
ਓਕੇ ਜੀ, ਜਿਵੇਂ ਕਹਦੀਏ ਵੀ ਹੰਡਿਆਇਆ ਜਿਹੜਾ ਪਹਿਲਾਂ ਤੋਂ ਹੱਡ ਤੋੜਵੀਂ ਮਿਹਨਤ ਨਾਲ ਜੁੜਿਆ ਹੋਇਆ।
ਬਹੁਤ ਜ਼ਿਆਦਾ ਜੀ। ਦੇਖੋ, ਇੱਥੇ ਬਹੁਤ ਵੱਡਾ ਮਾਹੌਲ ਆ ਜੀ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ ਕਿ ਨਾ? ਉਹ ਵੀ ਸਾਡੇ ਹੰਡਿਆਏ ਸਾਡੇ ਭਰਾ ਦੇ ਹੀ ਹੈਗਾ।
ਅੱਛਾ ਜੀ।
MD ਨੇਗੇ ਜਿਹੜੇ।
ਠੀਕ ਹੈ ਜੀ।
ਉਹ ਇੱਥੋਂ ਹੰਡਿਆਏ ਦੇ ਨੇਗੇ ਤੇ ਬਹੁਤ ਵੱਡਾ ਮਾਹੌਲ, ਸਾਰੇ ਇੱਥੇ ਜਾਣਦੇ ਹੀ ਨੇ।
ਬਿਲਕੁਲ ਜੀ ਬਿਲਕੁਲ। ਤੇ ਸੱਜਣੋ ਆਜੋ ਨਾ, ਹੁਣ ਤੁਹਾਨੂੰ ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਦਵਾਂਗੇ ਵੀ ਕਿਹੜਾ ਟਰੈਕਟਰ ਕੀ ਰੇਟ ਦੇ ਵਿੱਚ ਬਣਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ।
ਨੰਬਰ।
ਤੇ ਬਈ ਜਿਹੜਾ ਇਹ ਟਰੈਕਟਰ ਆ 56 ਨਿਊ ਹਾਲੈਂਡ।
ਹਾਂਜੀ ਹਾਂਜੀ।
ਤੇ ਇਹਦੇ ਬਾਰੇ ਦੱਸਿਓ ਕਿੰਨਾ ਮਾਡਲ ਹੈ, ਕੀ ਗੱਲਬਾਤ ਹੈ?
ਇਹ ਜੀ 2021 ਮਾਡਲ ਹੈ ਜੀ। ਜਿੰਨਾ ਚੱਲਿਆ ਵੀ ਜੈਨੂਇਨ ਚੱਲਿਆ ਹੋਇਆ।
ਓਕੇ।
ਚਾਰੇ ਟਾਇਰ ਨਾਲ ਦੇ ਜੀ ਇਹਦੇ ਟਰੈਕਟਰ।
ਅੱਛਾ, ਚਾਰੇ ਟਾਇਰ ਨਾਲ ਦੇ ਨੇ ਜੀ।
ਹਾਂਜੀ।
ਇਹ ਮਾਡਲ ਕਿੰਨਾ ਜੀ? 21 ਮਾਡਲ।
ਇਹ 2021 ਮਾਡਲ ਹੈ ਜੀ। 11,75,000 ਸਿਰਫ ਰੇਟ ਹੈ ਇਹਦਾ ਜੀ।
ਇਹ ਚੱਲਿਆ ਕਿੰਨਾ ਹੋਊਗਾ ਜੀ?
ਇਹ ਲਗਭਗ ਲਗਭਗ 700 ਘੰਟਾ ਚੱਲਿਆ ਹੋਇਆ।
ਸਿਰਫ 700?
ਹਾਂਜੀ ਹਾਂ।
ਤੇ ਲੈ ਮਿੱਤਰੋ, ਸਿਰਫ 700 ਘੰਟਾ ਚੱਲਿਆ ਹੋਇਆ ਤੇ ਕੰਡੀਸ਼ਨ ਧਰਮੇ ਚੰਗੀ ਤਰ੍ਹਾਂ ਦਿਖਾ ਦੇ, ਕਿਸੇ ਪਾਸੇ ਸਕ੍ਰੈਚ ਵੀ ਨਹੀਂ। ਆ ਦੇਖੀ ਮਾਰਦਾ ਨਾ ਲਿਸ਼ਕਾ ਹਨਾ, ਤੇ ਮਗਰਾੜਾਂ ਦੀ ਕੰਡੀਸ਼ਨ ਦਿਖਾ ਦੇ, ਜਾਣੀ ਕਿ ਕੋਈ ਯਾਰ ਤੋੜ ਤੋੜ ਹੀ ਨਹੀਂ ਹੈਗਾ ਇਸ ਟਰੈਕਟਰ ਦਾ ਹਨਾ, ਕੰਡੀਸ਼ਨ ਪੱਖੋਂ ਜੇ ਗੱਲ ਕਰ ਲਈਏ। ਤੇ ਤੋਂ ਹੋਰ ਵੀ ਸੱਜਣੋ ਟਰੈਕਟਰ ਬਾਈ ਉਹਨਾਂ ਲਵੇ ਬੜੇ ਖੜੇ ਆ, ਤੇ ਜੇਕਰ ਕੱਲੇ ਟਰੈਕਟਰ ਤੇ ਬਹੁਤ ਜ਼ਿਆਦਾ ਟਾਈਮ ਲਾਉਣ ਲੱਗੇ ਨਾ ਤਾਂ ਬਾਹਲੀ ਲੰਮੀ ਵੀਡੀਓ ਬਣ ਜੂ ਹਨਾ ਜੀ।
ਹਾਂਜੀ।
ਤੇ 21 ਮਾਡਲ ਹਨਾ ਜੀ, 11,75,000 ਦਾ ਰੇਟ ਹੈ।
ਹਾਂਜੀ ਹਾਂਜੀ।
ਡਿਸਕਾਊਂਟ ਆਪਾਂ ਹਰੇਕ ਦੇ ਵਿੱਚੋਂ ਫੁੱਲ ਕਰਨਾ।
ਹਾਂਜੀ ਹਾਂਜੀ।
ਓਕੇ, ਤੇ ਜਿਹੜਾ ਇਹ ਖੜਾ ਜੀ?
ਇਹ ਸਾਡੇ ਹੰਡਿਆਏ ਦਾ ਟਰੈਕਟਰ ਹੈ ਜੀ।
ਹਾਂਜੀ।
ਹੰਡਿਆਏ ਦਾ ਨਿਕਲਿਆ ਹੋਇਆ ਹੈਗਾ, ਇਹ ਸਾਡੇ ਕੋਲੇ ਵੇਚਣ ਆਇਆ ਹੋਇਆ ਹੈਗਾ ਟਰੈਕਟਰ।
ਠੀਕ ਹੈ ਜੀ।
ਉਹਨਾਂ ਦਾ ਖੜਾਇਆ ਹੋਇਆ ਵੇਚਣ ਵਾਸਤੇ।
ਓਕੇ।
ਇਹ 2019 ਮਾਡਲ ਹੈ ਜੀ।
ਜੀ।
6,35,000 ਸਿਰਫ ਰੇਟ ਹੈ ਇਹਦਾ ਜੀ, ਨਾਲ ਨਾਲ ਦੇ ਚਾਰੇ ਟਾਇਰ ਨੇ।
ਚਾਰੇ ਟਾਇਰ ਇਹਦੇ ਵੀ ਨਾਲ ਦੇ ਨੇ।
ਹਾਂਜੀ ਹਾਂ।
ਓਕੇ, ਲਓ ਮਿੱਤਰੋ, ਗੱਲ ਇਹ ਆ ਵੀ ਬਾਈ ਹੋਰਾਂ ਲਵੋ ਚਾਹੇ ਤੁਸੀਂ 2 ਵੀਲ ਲੈ ਲਿਓ ਚਾਹੇ 4 ਵੀਲ ਲੈ ਲਿਓ ਹਨਾ। ਤੇ ਹੋਰ ਵੀ ਬੜੇ ਟਰੈਕਟਰ ਖੜੇ ਨੇ। ਇਹ ਹੈਗਾ ਜੀ ਮੈਸੀ 241 DI, ਤੇ ਇਧਰਲੇ ਪਾਸੇ ਖੜਾ ਜੀ ਆਪਣਾ ਸੋਨਾਲੀਕਾ 75 ਬਾਹ ਟਰੈਕ।
ਹਾਂਜੀ ਹਾਂ।
ਹਨਾ, ਤੇ ਇਹ ਕਿੰਨਾ ਮਾਡਲ ਹੈ ਜੀ?
ਇਹ ਆ ਗਿਆ ਜੀ 2021 ਮਾਡਲ ਹੈ ਜੀ।
21 ਮਾਡਲ।
ਤੇ 9,45,000 ਰੁਪਏ ਦੀ ਡਿਮਾਂਡ ਹੈ ਜੀ।
ਜੀ।
ਇਹ ਟੌਪ ਮਾਡਲ ਆ ਗਿਆ ਜੀ।
Top model.
Cycle gear 'ਚ ਆ ਗਿਆ, ਕੰਪਨੀ ਦੀ ਨਾਲ ਦੀ ਇਹਦੇ ਛਤਰੀ ਆ ਗਈ।
ਅੱਛਾ, ਇਹਦੇ ਕੰਪਨੀ ਚ ਨਾਲੋਂ ਆਉਂਦੀ ਹੈ ਇਹ?
ਹਾਂਜੀ।
ਫਾਈਬਰ ਛਤਰੀ।
ਮੂਹਰਲੇ ਸਾਰੇ ਵੇਟ ਫੁੱਲ ਆ ਜੀ, ਪਿੱਛੇ ਵੇਟ ਫੁੱਲ ਨੇ।
ਠੀਕ ਹੈ ਜੀ। ਤੇ ਜੇ ਇਹਦੀ ਕੀਮਤ ਦੀ ਗੱਲ ਕਰੀਏ ਜੀ, ਇਹ ਕਿੰਨੇ ਦਾ ਬਣੂ?
ਇਹ 9,45,000 ਰੁਪਏ ਰੇਟ ਹੈ।
9,45,000 ਰੁਪਿਆ। ਟਾਇਰ ਇਹਦੇ ਵੀ ਨਾਲ ਦੀ ਹੋਣਗੇ ਜੀ?
ਹਾਂਜੀ ਹਾਂ, ਚਾਰੇ ਟਾਇਰ ਨਾਲ ਦੇ ਜੀ।
ਬਿਲਕੁਲ ਮਿੱਤਰੋ, ਬਹੁਤ ਘੱਟ ਚੱਲੇ ਹੋਏ ਟਾਇਰ, ਮਤਲਬ ਜਿਵੇਂ ਟਰੈਕਟਰ ਹੁੰਦੇ ਆ ਬਾਈ ਉਹਨਾਂ ਲਵੇ। ਜਿਹੜਾ ਇਹ 969 ਖੜਾ ਜੀ ਸਵਰਾਜ?
ਇਹ ਜੀ 2021 ਮਾਡਲ ਹੈ ਜੀ ਟਰੈਕਟਰ।
ਜੀ।
PV 19 number ਹੈ ਜੀ ਇਹਦਾ।
ਬਰਨਾਲੇ ਦਾ।
770 ਕੁ ਘੰਟੇ ਚੱਲਿਆ ਹੋਇਆ ਜੀ ਇਹ।
ਓਕੇ।
ਤੇ ਬਾਕੀ ਤੁਸੀਂ ਦੇਖ ਹੀ ਲਿਆ ਜੀ, ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈਗੀ। ਉਹ ਕਨੋਪੀ ਐਕਸਟਰਾ ਲੱਗੀ ਹੋਈ ਹੈ ਜੀ ਇਹਦੀ।
ਓਕੇ ਜੀ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਜੀ, ਇਹ ਕਿੰਨੇ ਦਾ ਬਣ ਜੂ?
ਇਹਦਾ 7,90,000 ਰੁਪਈਆ ਮੁੱਲ ਹੈ ਜੀ।
7,90,000 ਰੁਪਏ ਸੱਜਣੋ ਇਹਦੀ ਡਿਮਾਂਡ ਹੈ। ਤੇ ਬਹੁਤ ਸੋਹਣੀਆਂ ਕੰਡੀਸ਼ਨਾਂ ਦੇ ਟਰੈਕਟਰ ਤੁਹਾਨੂੰ ਸੱਜਣੋ ਇੱਥੋਂ ਮਿਲਣਗੇ। ਤੇ ਲੋਕੇਸ਼ਨ ਵੀ ਵੈਸੇ ਤੁਹਾਨੂੰ ਦੱਸ ਹੀ ਦਿੱਤੀ ਵੀ ਅਸੀਂ ਹੰਡਿਆਏ ਦੇ ਵਿੱਚ ਖੜੇ ਆ, ਤੇ ਜਿੱਥੋਂ ਦੇ ਲੋਕ ਬੜੇ ਮਿਹਨਤੀ ਆ। ਤੇ ਜਿਹੜਾ ਉਸਤਾਦ ਇਹ ਖੜਾ ਜੀ ਪ੍ਰੀਤ?
ਇਹ 2017 ਮਾਡਲ ਆ ਗਿਆ ਜੀ।
ਇਹ ਹੈਗਾ ਜੀ 2017 ਮਾਡਲ।
ਹਾਂਜੀ, ਇਹਦੇ ਵਿੱਚ ਸੈਕਰੋਮਿਕ ਗੇਅਰ ਹੈ ਜੀ। ਇਹ ਪ੍ਰੀਤ ਦਾ ਗੇਅਰ ਨਹੀਂ ਹੈਗਾ, ਸੈਕਰੋਮਿਕ ਦਾ ਗੇਅਰ ਹੈ ਇਹਦੇ ਵਿੱਚ ਕੰਪਨੀ ਦਾ।
ਅੱਛਾ ਜੀ। ਇੱਕ ਇਹ ਸੈਕਰੋ ਤੇ ਇੱਕ ਕਰਾਰੋ ਦਾ ਹੁੰਦਾ ਜੀ, ਕੋਈ ਇਸੇ ਨੂੰ ਕਹਿੰਦੇ ਅਸੇ ਕਰਾਰੋ ਤੋਂ ਵੀ ਟੌਪ ਹੈ।
ਕਰਾਰੋ ਤੋਂ ਵੀ ਟੌਪ ਆ ਜਾਂਦਾ ਜੀ। ਹਾਂਜੀ, ਜੌਂਡੀਅਰ ਦੇ ਵਿੱਚ ਸੈਕਰੋ ਦਾ ਗੇਅਰ ਆਉਂਦਾ। ਉਹ ਗੇਅਰ ਵਾਲਾ ਜੀ, ਬਾਕਾਇਦਾ ਤੇ ਸਟਿੱਕਰ ਲੱਗਿਆ ਹੋਇਆ।
ਅੱਛਾ, ਠੀਕ ਹੈ ਜੀ।
ਆਹ ਦੇਖੋ,
ਹਾਂ, ਦੇਖੋ ਸੱਜਣੋ,
ਸੈਕਰੋਮਿਕਸ ਗੇਅਰ ਲਿਖਿਆ ਜੀ। ਇਹ 4 ਵੀਲ ਟਰੈਕਟਰ ਹੈ ਜੀ, 65 ਪਾਵਰ ਦਾ ਟਰੈਕਟਰ ਹੈ ਜੀ, ਫਸਟ ਪਾਰਟੀ ਦੇ ਨਾਂ ਹੈ ਜੀ। ਸਾਰੇ ਵੇਟ ਅਗਲੇ ਨਾਲ ਹੈ, ਪਿਛਲੇ ਵੇਟ ਨਾਲ ਹੈ, ਕਨੋਪੀ ਕੰਪਨੀ ਦੀ ਨਾਲ ਹੈ ਜੀ ਇਹਦੇ।
ਠੀਕ ਹੈ ਜੀ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਜੀ?
ਇਹਦਾ ਰੇਟ ਆ ਗਿਆ ਜੀ 6 ਲੱਖ ਤੇ 15,000।
6 ਲੱਖ ਤੇ 15,000। ਤੇ ਜਿਹੜਾ ਇਧਰਲੇ ਪਾਸੇ ਖੜਾ ਜੌਂਡੀਅਰ 5405, ਬਿਲਕੁਲ ਜੀ।
ਇਹਦੀ ਅੱਜ ਸਭ ਤੋਂ ਵੱਧ ਡਿਮਾਂਡ ਹੈ ਜੀ।
ਬਿਲਕੁਲ।
ਇਹ ਹੈਗਾ ਜੀ 2021 ਮਾਡਲ ਹੈ ਜੀ, ਤੇ ਰੇਟ ਇਹਦਾ ਬਹੁਤ ਵਾਜਬੀ ਹੈ ਜਾਣੀ ਫਿਰ ਵੀ ਆਪਾਂ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਲੈਸ ਕਰਾਂਗੇ ਇਹਦੇ ਚੋਂ।
ਠੀਕ ਹੈ ਜੀ।
11,95,000 ਰੁਪਈਆ ਡਿਮਾਂਡ ਹੈ ਜੀ। ਅੱਗੇ ਵੇਟ ਲੱਗੇ ਹੋਏ ਜੀ ਇਹਦੇ, ਤੇ ਕਨੋਪੀ ਲੱਗੀ ਵੀ ਹੈ ਜੀ, ਤੇ ਗੇਅਰ ਪ੍ਰੋਚ ਆ ਗਿਆ ਜੀ ਇਹ।
ਜੀ। ਅੱਛਾ, ਗੇਅਰ ਪ੍ਰੋ ਚ ਆ ਜਾਂਦਾ।
ਹਾਂਜੀ ਹਾਂ।
ਓਕੇ, ਲੈ ਤਰ ਮੈਂ ਚੰਗੀ ਤਰ੍ਹਾਂ ਦਿਖਾ ਦੇ ਕਰਾਂ, ਬੜੇ ਸੋਹਣੇ ਟਰੈਕਟਰ ਆ ਯਾਰ।
ਟਾਇਰ ਚਾਰੇ ਨਾਲ ਦੇ ਜੀ ਇਹਦੇ।
ਸਹੀ ਗੱਲ ਆ। ਇੱਥੇ ਆ ਕੇ ਮੈਨੂੰ ਨਾ ਇੱਕ ਚੀਜ਼ ਲੱਗਦਾ ਵੀ ਜਿਹੜਾ ਵੀ ਬੰਦਾ ਇੱਥੇ ਆ ਗਿਆ ਉਹ ਦੋ ਚਿੱਤੀ 'ਚ ਪੈ ਜਾਊਗਾ। ਪਊ ਕਿਉਂ? ਕਿਉਂਕਿ ਜਿਹੜੇ ਵੀ ਟਰੈਕਟਰ ਵੱਲ ਝਾਕਦਾ ਹਰੇਕ ਇੱਕ ਦੂਜੇ ਨਾਲੋਂ ਵੱਧ ਕੇ ਲਿਸ਼ਕ ਮਾਰਦਾ, ਹਨਾ ਜੀ?
ਹਾਂਜੀ ਹਾਂ, ਹਾਂਜੀ ਹਾਂ।
ਤੇ ਸੱਜਣੋ, ਬਾਕੀ ਉਰੇ ਬਾਈ ਉਰੇ ਨਾ ਖੇਤ ਦੇ ਵਿੱਚ ਬੈਠੇ ਨੇ, ਘਰੇ ਟਰੈਕਟਰ ਖੜੇ ਹੁੰਦੇ ਆ, ਫੁੱਲ ਗਾਰੰਟੀ ਵਾਲਾ ਕੰਮ ਹੈ। ਤੇ ਕਾਗਜ਼ਾਂ ਪੱਤਰਾਂ ਦੀ ਬਾਈ ਨੇ ਪਹਿਲਾਂ ਹੀ ਕਹਤਾ ਵੀ ਸਾਡੀ ਗਾਰੰਟੀ ਹੁੰਦੀ ਹੈ। ਤੇ ਇਸ ਤਰ੍ਹਾਂ ਜਿਹੜਾ ਮਹਿੰਦਰਾ ਖੜਾ 65 655 DI।
ਹਾਂਜੀ, ਇਹ ਹੀ 2020 ਦੇ 12ਵੇਂ ਮਹੀਨੇ ਦਾ, ਕਾਪੀ 21 ਦੀ ਹੈ।
ਅੱਛਾ, ਮਤਲਬ 21 ਮਾਡਲ 'ਚ ਹੀ ਮੰਨ ਲਈਏ ਇਹਨੂੰ ਤਾਂ ਆਪਾਂ।
21 ਮਾਡਲ 'ਚ ਹੀ ਆਪਾਂ ਮੰਨ ਸਕਦੇ ਹਾਂ ਇਹਨੂੰ। ਤੇ 9,85,000 ਰੁਪਏ ਦੀ ਡਿਮਾਂਡ ਹੈ ਜੀ।
ਇਹਦੀ ਡਿਮਾਂਡ ਹੈ। ਠੀਕ ਹੈ ਜੀ।
ਫਸਟ ਪਾਰਟੀ ਦੇ ਨਾਂ ਹੈ ਜੀ।
ਓਕੇ
ਅੱਗੇ ਵੇਟ ਸਾਰੇ ਕੰਪਨੀ ਦੇ ਨਾਲ ਆ ਗਏ ਜੀ, ਉਹ ਕਨੋਪੀ ਨਾਲ ਆ ਗਈ।
ਜੀ। ਓਕੇ ਜੀ। ਤੇ ਲਓ ਮਿੱਤਰੋ, ਇਧਰਲੇ ਪਾਸੇ ਜਿਹੜਾ ਆ ਖੜਾ ਜੀ, ਆਹ ਆਪਣਾ ਗਿਫਟ ਜਿਹਾ ਵਾਲਾ।
ਇਹ ਨਾ ਕਈ ਕਿਸਾਨਾਂ ਦੀ ਮੰਗ ਸੀਗੀ ਜੀ ਵੀ ਸਾਨੂੰ ਬਾਗਾਂ ਵਾਲਾ ਟਰੈਕਟਰ ਜਾਂ ਕਈ ਤਕੜੀਆਂ ਪਾਰਟੀਆਂ ਹੁੰਦੀਆਂ ਘਰੇ ਖੜਾਉਣ ਵਾਸਤੇ ਹੀ, ਉਹਦੇ ਵਾਸਤੇ ਚਲੋ ਅਸੀਂ ਲੈ ਕੇ ਆਏ ਸੀ, ਸਾਨੂੰ ਇਹ ਮਿਲ ਗਿਆ।
ਹਾਂਜੀ। ਠੀਕ ਹੈ ਜੀ।
ਇਹ 2020 ਮਾਡਲ ਹੈ ਜੀ, ਤੇ 4 ਵੀਲ ਹੈ ਜੀ ਇਹ।
ਓਕੇ। ਅੱਛਾ, 4 ਵੀਲ ਹੈ।
ਤੇ ਔਰ ਦੂਜੀ ਗੱਲ ਸੁਣੋ ਜੀ, ਇਹ ਆਟੋਮੈਟਿਕ ਹੈ।
ਓਕੇ।
ਹਾਂ, ਆਟੋਮੈਟਿਕ ਹੈ ਜੀ। ਆਹ ਲੀਵਰ ਤੇ ਪੈਰ ਧਰਾਂਗੇ ਬੈਕ ਜਾਊ, ਇਹਦੇ ਤੇ ਧਰਾਂਗੇ ਅੱਗੇ ਜਾਊਗਾ ਜੀ।
ਹਾਂਜੀ, ਅੱਗੇ ਜਾਊ।
4x4 ਆ ਗਿਆ ਜੀ। ਸਾਰੇ ਫੀਚਰ ਨੇ ਜੀ ਇਹਦੇ 'ਚ।
ਠੀਕ ਹੈ ਜੀ।
ਇਹਦੇ ਵਿੱਚ ਲਿਫਟ ਵੀ ਆ ਗਈ ਜੀ।
ਓਕੇ।
ਹਾਂਜੀ ਹਾਂ, ਇਹਦੇ ਸਾਰੇ ਫੀਚਰ ਹੈ ਜੀ ਇਹਦੇ 'ਚ।
ਜਿਹੜੇ ਤਾਂ ਟਰੈਕਟਰ।
ਆਹ ਦੇਖੋ, ਡਿਸਟ੍ਰੀਬਿਊਟਰ ਵੀ ਆ ਗਿਆ ਜੀ, ਟੌਪ ਲਿੰਕ ਆ ਗਈ, ਹੁੱਕ ਆ ਗਈ, ਸਾਰਾ ਕੁਝ ਆ ਜੀ ਇਹਦੇ 'ਚ। ਤੁਸੀਂ ਕੋਈ ਵੀ ਕੰਮ ਲੈ ਸਕਦੇ ਹੋ ਇਹਦੇ ਤੋਂ।
ਠੀਕ ਹੈ ਜੀ, ਵਾਹ ਕਮਾਲ ਟਰੈਕਟਰ।
4 ਵੀਲ ਹੈ ਜੀ, ਇਹ 2020 ਮਾਡਲ ਹੈ। ਇਹਦੀ ਸੋਇਲਸ ਕੰਪਨੀ ਸੋਨਾਲੀਕਾ ਦਾ ਆ ਗਿਆ ਜੀ ਇਹ।
ਸੋਲਿਸ ਕੰਪਨੀ ਦਾ ਹੈ ਨਾ ਜੀ ਇਹ?
ਇਹਦੀ ਕੀਮਤ ਸਿਰਫ 2,90,000 ਰੁਪਏ।
ਓਕੇ, ਲੈ ਮਿੱਤਰੋ, 2,90,000 ਦੇ ਵਿੱਚ ਤੁਹਾਨੂੰ ਪੂਰਾ ਘੈਂਟ ਟਰੈਕਟਰ ਮਿਲਣਾ। ਤੇ ਹੋਰ ਵੀ ਸੱਜਣੋ ਜੁੜੇ ਰਹੋ, ਬਹੁਤ ਟਰੈਕਟਰ ਨੇ ਬਾਈ ਉਰਾਂ ਲਵੇ, ਕੱਲੇ ਕੱਲੇ ਟਰੈਕਟਰ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਇਧਰਲੇ ਪਾਸੇ ਵੀ ਜਿਵੇਂ ਕਹਿੰਦੀ ਕਤਾਰਾਂ ਲੱਗੀਆਂ ਪਈਆਂ ਨੇ। ਤੇ ਇਹ ਉਸਤਾਦ 2019 ਮਾਡਲ ਹੈ ਨਾ ਜੀ?
ਹਾਂਜੀ ਹਾਂ, ਇਹ 2019 ਮਾਡਲ ਆ ਗਿਆ ਜੀ।
5310।
ਹਾਂਜੀ, ਇਹਦੇ ਵਿੱਚ ਥੋੜ੍ਹਾ ਜਿਹਾ ਗਾਹਕ ਪਸੰਦ ਕਰਦਾ ਜੀ ਰਿਵਰਸ PTO ਨੂੰ।
ਹਾਂਜੀ ਜੀ।
ਇਹ ਰਿਵਰਸ PTO ਚ ਆ ਗਿਆ ਜੀ।
ਤੇ ਓਕੇ।
ਟਾਇਰ ਇਹਦੇ ਨਾਲ ਦੇ ਜੀ ਚਾਰੇ। ਓਰੀਜਨਲ ਏਜੰਸੀ ਰਿਕਾਰਡ, 1300 ਘੰਟਾ ਚੱਲਿਆ ਹੋਇਆ ਜੀ।
ਸਿਰਫ 1300 ਘੰਟਾ ਚੱਲਿਆ ਹੋਇਆ। ਲੈ ਵੀ ਸੱਜਣੋ, ਕੰਡੀਸ਼ਨ ਚੈੱਕ ਕਰ ਲਓ, ਟਾਇਰ ਨਾਲ ਦੇ ਨੇ ਤੇ ਮਾਡਲ ਹੈਗਾ 19।
ਡਿਸਟ੍ਰੀਬਿਊਟਰ ਨਾਲ ਆਈ ਕੰਪਨੀ ਦਾ ਇਹਦੇ।
ਇਹ ਕਿੰਨਾ ਕੁ ਚੱਲਿਆ ਹੋਊ ਜੀ? ਹਾਂਜੀ,
ਇਹ ਚੱਲਿਆ ਬਈ ਲਗਭਗ 1300 ਘੰਟਾ ਓਰੀਜਨਲ ਚੱਲਿਆ ਬਈ।
ਅੱਛਾ, 1300 ਘੰਟਾ ਚੱਲਿਆ ਹੋਇਆ। ਫਸਟ ਪਾਰਟੀ ਹੋਵੇ ਵੀ ਹਨਾ।
ਹਾਂਜੀ, 1300 ਘੰਟਾ। ਹਾਂਜੀ, ਨਾਲ ਦੇ ਟਾਇਰ ਨੇ ਜੀ ਇਹਦੇ।
ਜੇ ਇਹਦੇ ਰੇਟ ਦੀ ਗੱਲ ਕਰੀਏ, ਕਿੰਨੇ ਦਾ ਬਣੂ ਆਪਾਂ ਨੂੰ ਇਹ?
ਇਹਦਾ ਰੇਟ ਹੈਗਾ ਜੀ 6 ਲੱਖ ਤੇ ਸਿਰਫ 85,000 ਰੁਪਏ।
6,85,000 ਰੁਪਇਆ। ਓਕੇ। ਤੇ ਜਿਹੜਾ ਇਧਰਲੇ ਪਾਸੇ ਆ ਗਿਆ ਜੀ ਆਪਣਾ ਪ੍ਰੀਤ 6049।
ਇਹ ਪ੍ਰੀਤ ਹੈ ਜਿਹੜਾ ਜੀ, ਇਹ ਪੰਜਾਬ ਨੰਬਰ ਆ ਗਿਆ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ, 60 ਪਾਵਰ ਦਾ ਆ ਗਿਆ, ਸੈਂਟਰ ਗੇਅਰ ਨਾਲ।
ਜੀ।
ਇਹ ਆ 3 ਸਪੀਡ ਵਾਲਾ ਗੇਅਰ ਆ ਗਿਆ ਜੀ ਇਹਦੇ।
ਅੱਛਾ, ਇਹ 3 ਸਪੀਡ ਚ।
ਲੋ ਚੋਂ ਲੋ ਹੋਰ ਹੋ ਜਾਂਦਾ ਹੈ।
ਠੀਕ ਹੈ ਜੀ।
ਜਿਵੇਂ ਹੁਣ ਮੂਹਰੇ ਸੁਪਰ ਸੀਡਰ ਤੇ ਲੋਡ ਪੈਂਦੀ ਹੈ, ਕਿਸੇ ਨੇ ਘੱਟ ਪੈਸੇ ਲਾਉਣੇ ਆ।
ਹਾਂਜੀ ਹਾਂਜੀ।
ਟੌਪ ਮਾਡਲ ਹੈ ਜੀ ਇਹ।
ਟੌਪ ਮਾਡਲ ਚ ਹੈ।
ਹਾਂਜੀ ਹਾਂ, 3 ਸਪੀਡ 'ਚ ਆ ਗਿਆ ਜੀ।
ਓਕੇ।
ਇਹ 2020 ਮਾਡਲ ਹੈ ਜੀ, 4.5 ਲੱਖ ਰੁਪਈਆ ਰੇਟ ਹੈ ਸਿਰਫ ਇਹਦਾ।
ਸਿਰਫ ਨੰਬਰ ਇਹਦਾ ਪੰਜਾਬ ਦਾ।
ਹਾਂਜੀ ਹਾਂ।
ਵੈਸੇ ਆਪਣਾ ਨੰਬਰ ਸਾਰੇ ਪੰਜਾਬ ਹੀ ਨੇ ਆਪਣੇ ਲਵੇ।
ਹਾਂਜੀ ਹਾਂ, ਕੁਛ ਕੁ ਹੈਗੇ ਜੀ ਹਰਿਆਣਾ ਦੇ।
ਓਕੇ ਓਕੇ। ਲਓ ਸੱਜਣੋ, ਜਿਹੜਾ ਹਰਿਆਣਾ ਨੰਬਰ ਹੋਇਆ ਤੁਹਾਨੂੰ ਉਹ ਵੀ ਦੱਸ ਕੇ ਦਵਾਂਗੇ ਹਨਾ ਜੀ, ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ।
ਹਾਂਜੀ ਹਾਂ।
ਤੇ ਜਿਹੜਾ ਇਧਰਲੇ ਪਾਸੇ ਆ ਗਿਆ ਜੀ ਮਹਿੰਦਰਾ 605।
ਇਹ 2022 ਮਾਡਲ ਹੈ ਜੀ।
ਜੀ।
ਇਹ ਆਹ ਦੇਖੋ ਜੀ, ਇਹ DI ਚ ਆ ਗਿਆ ਜੀ।
DI ਚ।
ਇਹ MSPS ਨਹੀਂ ਹੈਗਾ, ਇਹ 57 ਜਾਂ 60 HP ਵਾਲਾ ਕਹਿੰਦੇ ਜਿਹਨੂੰ, ਉਹਦਾ ਟੌਪ ਵਾਲਾ ਮਾਡਲ, ਸੈਟਲ ਗੇਅਰ 'ਚ, ਜਿਹੜੇ ਮਰਜ਼ੀ ਗੇਅਰ 'ਚ ਇਹਨੂੰ ਆਪਾਂ ਅੱਗੇ ਪਿੱਛੇ ਕਰ ਸਕਦੇ ਹਾਂ ਜੀ।
ਹਾਂਜੀ। ਅੱਛਾ, ਓਕੇ, ਜਿਵੇਂ ਚੇਂਜਰ ਗੇਅਰ ਕਹਿੰਦੇ ਆ।
ਚੇਂਜਰ ਗੇਅਰ ਕਹਿ ਦਿੰਦੇ ਜੀ।
ਓਕੇ ਓਕੇ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ ਇਹ, 400 ਤੇ ਕੁਛ ਘੰਟੇ ਚੱਲਿਆ ਵਾ ਜੀ, ਫਸਟ ਪਾਰਟੀ ਦੇ ਨਾਮ।
ਓਕੇ, ਸਿਰਫ ਹੀ 400 ਘੰਟਾ ਚੱਲਿਆ ਹੋਇਆ।
ਹਾਂਜੀ ਹਾਂ।
ਓਕੇ। ਲੈ ਮਿੱਤਰੋ, 22 ਮਾਡਲ ਹੈ।
ਆਹ ਨਾਲ ਦੇ ਟਾਇਰ ਆ ਗਏ ਜੀ ਇਹਦੇ ਉੱਪਰ ਦੀ ਸਾਰੇ।
ਹਾਂ, ਤੇ ਹਨਾ ਚੇਂਜਰ ਗੇਅਰ ਦੇ ਵਿੱਚ ਹੈ ਤੇ ਸਿਰਫ 400 ਘੰਟਾ ਚੱਲਿਆ ਹੋਇਆ।
ਹਾਂਜੀ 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 ਹਾਂ, ਇਹ ਫਸਟ ਪਾਰਟੀ PB03 number ਹੈ ਜੀ।
ਇਹਦਾ ਨੰਬਰ ਵੀ ਪੰਜਾਬ ਦੀ ਹੈ ਜੀ, ਬਠਿੰਡਾ ਨੰਬਰ ਆ।
ਹਾਂਜੀ, 2022 ਮਾਡਲ ਹੈ ਜੀ, 7,85,000 ਡਿਮਾਂਡ ਹੈ ਜੀ।
ਓਕੇ। ਲੈ ਮਿੱਤਰੋ, 7,85,000 ਰੁਪਏ ਡਿਮਾਂਡ ਆ, ਖੁੱਲੇ ਦਿਲ ਨਾਲ ਮਾਣ ਤਾਨ ਹੋਊ ਜੇ ਕਿਸੇ ਨੇ ਲੈਣਾ ਟਰੈਕਟਰ। ਤੇ ਇਹ ਵਾਲਾ ਜੀ?
ਹਾਂਜੀ ਹਾਂ। ਇਹ 2020 ਮਾਡਲ ਆ ਗਿਆ ਜੀ, ਇਹਦੀ ਬਹੁਤ ਮੰਗ ਹੈਗੀ ਆਲੂਆਂ ਦੇ, ਜਾਣੀ ਕਿ ਜਿਹੜੇ ਸ਼ੌਕੀਨ ਨੇਗੇ, ਕਿਸਾਨ ਲਾਉਂਦੇ ਆਲੂ।
ਜੀ। ਠੀਕ ਹੈ ਜੀ। ਹਾਂਜੀ, 5105 ਆ ਜਾਂਦਾ ਹੈ ਜੀ।
ਹਾਂ ਹਾਂਜੀ, ਇਹ 4 ਵੀਲ ਆ ਗਿਆ ਜੀ।
ਇਹ 4 ਵੀਲ ਚ ਹੈ।
ਹਾਂਜੀ ਹਾਂ।
ਤੇ ਇਹ ਕਿੰਨਾ ਕੁ ਚੱਲਿਆ ਹੋਊਗਾ ਜੀ?
ਇਹ ਚੱਲਿਆ ਹੋਇਆ ਜੀ ਜੈਨੀਅਨ 1200 ਘੰਟਾ ਚੱਲਿਆ ਹੋਇਆ ਹੋਊਗਾ ਜੀ ਇਹ ਲਗਭਗ।
ਸਿਰਫ 1200। ਓਕੇ,
ਹਾਂਜੀ, 11-1200 ਘੰਟਾ ਚੱਲਿਆ ਹੋਇਆ ਜੀ ਇਹ। 2020 ਮਾਡਲ ਹੈ, 6,35,000 ਰੁਪਈਆ ਮੁੱਲ ਹੈ ਜੀ, ਕਨੋਪੀ ਨਾਲ ਹੈ ਜੀ ਇਹਦੇ।
ਠੀਕ ਹੈ ਜੀ,
ਡਬਲ PTO ਆ ਗਿਆ ਜੀ, ਇਹ 4x4 ਆ ਗਿਆ।
ਠੀਕ ਹੈ। ਤੇ ਜਿਹੜਾ ਆਹ ਇੱਧਰ ਆ ਗਿਆ ਜੀ ਸਪੈਸ਼ਲ ਐਡੀਸ਼ਨ।
ਇਹ ਆ ਗਿਆ ਜੀ 2019 ਮਾਡਲ ਆ ਗਿਆ ਜੀ।
21 ਮਾਡਲ,
PB 19 number ਆ ਗਿਆ ਜੀ, 2021 ਮਾਡਲ ਹੈ ਜੀ।
21 ਮਾਡਲ ਹੈ। ਹਾਂਜੀ,
2021 ਮਾਡਲ ਹੈ ਜੀ, 8,15,000 ਰੁਪਈਆ ਡਿਮਾਂਡ ਹੈ ਜੀ ਇਹਦੀ, ਨਾਲ ਦੇ ਟਾਇਰ ਨੇ।
ਠੀਕ ਹੈ ਜੀ।
ਇਸ 500-600 ਘੰਟਾ ਚੱਲਿਆ ਹੋਇਆ ਹੋਊ ਲਗਭਗ ਜੀ ਇਹ।
ਓਕੇ। ਤੇ ਸਿਸਟਮ ਵੀ ਸੱਚ ਬਹੁਤ ਘੈਂਟ ਲੱਗਿਆ ਹੋਇਆ ਇਹਦੇ।
ਹਾਂਜੀ ਹਾਂ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਜੀ, ਇਹ ਕਿੰਨੇ ਦਾ ਬਣੂ ਟਰੈਕਟਰ?
ਇਹਦਾ ਮੁੱਲ ਹੈਗਾ ਜੀ 8,15,000 ਰੁਪਈਆ ਜੀ, ਨਾਲ ਹੀ ਸਿਸਟਮ ਦੇਣਾ ਜੀ ਆਪਾਂ।
8,15,000 ਰੁਪਇਆ। ਠੀਕ ਹੈ ਜੀ। ਲੈ ਮਿੱਤਰੋ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ, ਬਹੁਤ ਘੈਂਟ ਕੰਡੀਸ਼ਨ ਦਾ ਟਰੈਕਟਰ ਆ।
ਇਹ ਵੀ ਆਪਣੇ ਕੋਲ ਇੱਥੇ ਵੇਚਣ ਆਇਆ ਹੋਇਆ ਜੀ, ਇੱਥੇ ਲੋਕਲ ਹੀ ਆਪਣਾ ਟਰੈਕਟਰ ਇਹ।
ਅੱਛਾ, ਇਹ ਵੀ ਲੋਕਲ ਹੰਡਿਆਏ ਚੋਂ ਹੀ ਆ। ਓਕੇ ਓਕੇ, ਠੀਕ ਹੈ ਜੀ।
ਹਾਂ, ਨਹੀਂ ਬਸ ਇੱਥੇ ਨੇੜੇ ਦੇ ਪਿੰਡ ਦੇ ਹੀ ਹੈ, ਬਰਨਾਲੇ ਦੀ ਨੰਬਰ ਹੈ ਜੀ।
ਅੱਛਾ, ਬਰਨਾਲੇ ਦਾ ਨੰਬਰ ਆ। ਤੇ ਜਿਹੜਾ ਇਹ ਖੜਾ ਜੀ ਸਵਰਾਜ 855।
ਹਾਂਜੀ ਹਾਂ। ਇਹ ਆ ਗਿਆ ਜੀ ਆਪਣਾ 2022 ਮਾਡਲ ਹੈ ਜੀ,
ਜੀ।
ਤੇ ਫਸਟ ਪਾਰਟੀ ਦੇ ਨਾਮ ਆ ਜੀ, 7,75,000 ਰੁਪਈਆ ਡਿਮਾਂਡ ਹੈ ਜੀ।
ਹਾਂਜੀ। ਓਕੇ। ਤੇ ਘੰਟੇ ਕਿੰਨੇ ਚੱਲਿਆ ਹੋਇਆ ਜੀ?
ਮੈਂ ਕਹਿੰਦਾ 5-400 ਘੰਟਾ ਚੱਲੇ ਹੋਊ ਵੀ।
ਇਹ ਚੱਲਿਆ ਵੀ 400 ਘੰਟਾ ਚੱਲਿਆ ਬਾਈ।
ਸਿਰਫ ਲੈ ਸੱਜਣ, 400 ਘੰਟਾ ਚੱਲਿਆ ਹੋਇਆ ਟਰੈਕਟਰ ਆ।
ਹਾਂਜੀ ਹਾਂ,
ਮੈਂ ਨਾ ਜਿਵੇਂ ਪਹਿਲੀ ਕਹਿ ਕੇ ਹਟਿਆ ਸੀ ਵੀ ਏਜੰਸੀ ਵਾਲੇ ਟਰੈਕਟਰ ਹੀ ਆਉਂਦੇ ਨੇ ਇੱਥੇ ਲਗਭਗ, ਹਨਾ ਬਾਈ?
435 ਘੰਟੇ ਚੱਲਿਆ। ਹਾਂਜੀ ਹਾਂ।
ਏਜੰਸੀ ਵਰਗੀਆਂ ਕੰਡੀਸ਼ਨਾਂ ਹੁੰਦੀਆਂ ਨੇ ਟਰੈਕਟਰਾਂ ਦੀਆਂ। ਜਿਵੇਂ ਹੁਣ ਇਹਨੂੰ ਕੋਈ ਵੀ ਨਹੀਂ ਕਹਿ ਸਕਦਾ ਵੀ ਜਦੋਂ ਇਹਦੇ ਹਾਰ ਪਤਾ ਨਾ ਵੀ ਇਹ ਏਜੰਸੀ ਚੋਂ ਨਹੀਂ ਆਇਆ ਹੋਇਆ।
ਬਾਕੀ ਸਰ ਇਹ ਬੰਦ ਹੋ ਗਿਆ ਜੀ, ਹੁਣ ਟਰੈਕਟਰ ਮਿਲ ਨਹੀਂ ਰਿਹਾ।
ਸਹੀ ਮਿਲ ਨਹੀਂ ਰਿਹਾ ਜੀ।
ਨਾ ਜੀ ਨਾ, ਬੰਦ ਹੋ ਗਿਆ ਜੀ।
ਓਕੇ ਓਕੇ। ਤੇ ਇਹ ਆਪਾਂ ਦਵਾਂਗੇ ਕਿੰਨੇ ਦਾ ਜੀ ਇਹ ਟਰੈਕਟਰ, ਦੱਸਿਓ ਥੋੜਾ ਜਿਹਾ।
ਇਹ 7,75,000 ਰੁਪਈਆ ਮੁੱਲ ਹੈ ਜੀ। ਬਾਕੀ ਤੁਹਾਡਾ ਜਿਹੜਾ ਵੀਡੀਓ ਦੇਖ ਕੇ ਉਹਦਾ ਮਾਨ ਤਾਨ ਵੱਧ ਤੋਂ ਵੱਧ ਕਰਾਂ।
ਵੱਧ ਤੋਂ ਵੱਧ ਕਰਾਂਗੇ।
ਹਾਂਜੀ, ਟੌਪ ਮਾਡਲ ਹੈ ਜੀ ਇਹ, 3 ਸਪੀਡ ਹੈਗਾ।
ਲੈ ਮਿੱਤਰੋ, ਜੇ ਕਿਸੇ ਨੇ, ਹਾਂ, ਓਕੇ ਓਕੇ। ਲੈ ਮਿੱਤਰੋ, ਸਵਰਾਜ 855 ਹਨਾ।
ਆ ਗਿਆ ਜੀ ਬਾਰ ਟਰੈਕ 60।
ਓਕੇ, ਇਹ ਠੀਕ ਹੈ ਜੀ।
ਇਹ 2018 ਮਾਡਲ ਹੈ ਜੀ। ਪਿਛਲੇ ਟਾਇਰ ਨਾਲ ਦੇ ਆ ਜੀ, ਮੂਹਰੇ ਸ਼ੌਂਕ ਨੂੰ ਵੱਡੇ ਪਾਏ ਵੇ ਆ ਜੀ ਇਹਦੇ।
ਹਾਂ, ਜਹਾਜੀ ਟਾਇਰ ਪਾਏ ਹੋਏ ਜੀ ਮੂਹਰੇ।
2018 ਮਾਡਲ ਹੈ ਜੀ, 5,35,000 ਮੁੱਲ ਹੈ। ਟੌਪ ਮਾਡਲ ਹੈ ਜੀ, 3 ਸਪੀਡ ਕਰਾਰੋ ਦੇ ਗੇਅਰ ਵਾਲਾ ਹੈਗਾ, ਸੈਟਲ ਗੇਅਰ ਚ ਆ ਗਿਆ।
ਓਕੇ ਜੀ, ਓਕੇ। ਇਹ ਕਿੰਨੇ ਦਾ ਬਣੂਗਾ ਜੀ ਇਹ ਟਰੈਕਟਰ?
ਇਹਦਾ 5,35,000 ਰੁਪਈਆ ਰੇਟ ਹੈ ਜੀ।
5,35,000 ਤਾਂ ਹੈਗਾ ਰੇਟ।
ਹਾਂਜੀ ਹਾਂਜੀ।
ਡਿਸਕਾਊਂਟ ਕਿੰਨਾ ਕਰ ਦਾਂਗੇ ਆਪਾਂ ਇਹਦੇ ਵਿੱਚੋਂ?
ਤੁਹਾਡੇ ਕਹਿਣ ਤੋਂ ਪਹਿਲਾਂ ਇਹਦਾ 5.5 ਮੁੱਲ ਸੀ, ਆ ਤੁਹਾਡੇ ਆਇਆਂ ਤੋਂ 35 ਕਰਿਆ ਹੈਗਾ।
ਅੱਛਾ, 35 ਕਰਤਾ, ਪਹਿਲੀ ਘਟਾਤਾ।
ਤੁਸੀਂ ਕਹਿੰਦੇ ਵੀ ਸਾਡੇ ਕਰਕੇ ਰੇਟ ਘਟਾਓ, ਪਰ ਫਿਰ ਵੀ ਜਿਹੜਾ ਵੀਡੀਓ ਦੇਖ ਕੇ ਆਊ ਫਿਰ ਵੀ ਆਪਾਂ ਹੋਰ ਮਾਨਤਾਨ ਕਰਾਂਗੇ।
ਅੱਛਾ, ਇਹ ਚੋਂ ਵੀ ਮਾਨਤਾਨ ਕਰ ਦਾਂਗੇ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਬਹੁਤ ਵਾਜਬ ਰੇਟ ਹੈ ਜੀ ਇਹਦਾ।
ਤੇ ਜਿਹੜਾ ਇਹ ਸੋਨਾਲੀਕਾ ਖੜਾ ਜੀ 60 ਦਾ RX top model.
ਇਹ ਆ ਗਿਆ ਜੀ 2013 ਮਾਡਲ ਹੈ ਜੀ, ਫਸਟ ਪਾਰਟੀ ਦੇ ਨਾਂ ਹੈਗਾ।
ਠੀਕ ਹੈ ਜੀ।
ਤੇ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਹੈਗੀ, ਹਜੇ ਜਾਣੀ ਕਿ ਧੋਣ ਧੂਣ ਵਾਲਾ ਹੈਗਾ, ਹਜੇ ਆਈ ਹੈਗਾ ਇਹ।
ਧੋਣ ਵਾਲਾ ਬਿਲਕੁਲ ਜੀ। ਮੈਂ ਕਹਿੰਦਾ ਆਈ ਕੰਮ ਤੋਂ ਹੋਣਾ ਜੀ ਤਾਂ ਅੱਜ ਹੀ ਖੜਾ ਕੇ ਗਏ ਹੋਣਗੇ ਭਰਾ ਇਹਨੂੰ।
ਹਾਂ ਜੀ ਹਾਂ, ਹਾਂਜੀ ਹਾਂ। ਇਹਦਾ ਹੈਗਾ ਜੀ ਮੁੱਲ 4,35,000 ਰੁਪਈਆ, ਵੇਟ ਕੰਪਨੀ ਦੇ ਨਾਲ ਹੈ ਜੀ।
ਠੀਕ ਹੈ ਜੀ। ਲੈ ਮਿੱਤਰੋ, 4,35,000 ਯਾਨੀ ਕਿ 4.25 ਲੱਖ ਦਾ ਬਣ ਜੂ ਟਰੈਕਟਰ ਜੇ ਕਿਸੇ ਨੇ ਲੈਣਾ। ਕਿਉਂ ਜੀ, ਬਣ ਜੂ ਨਾ?
ਹਾਂਜੀ ਹਾਂ ਜੀ, ਦੇ ਦਿਆਂਗੇ।
ਓਕੇ। ਤੇ ਇਧਰਲੇ ਪਾਸੇ ਹੈਗਾ ਫੇਰ ਬਿਲਕੁਲ ਨਵੀਂ ਲੁੱਕ ਦੇ ਵਿੱਚ ਸਵਰਾਜ
ਇਹ ਟਰੈਕਟਰ ਆ ਗਿਆ ਜੀ ਦੁਬਾਰੇ ਆਪਣੇ ਕੋਲ 2023 ਮਾਡਲ।
23 ਮਾਡਲ। ਹਾਂਜੀ
ਤੇ ਇਹ ਟਰੈਕਟਰ ਤੁਹਾਨੂੰ ਪਤਾ ਹੀ ਬੰਦ ਹੋ ਚੁੱਕਿਆ, ਕਈ ਬੰਦੇ ਇਹਦੇ ਫੈਨ ਨੇਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆਪਣੇ ਕੋਲੇ 2023 ਮਾਡਲ ਦੇ ਵਿੱਚ ਹੀ ਇਹ ਬੰਦ ਹੋਇਆ, 2023 ਮਾਡਲ ਆਪਣੇ ਕੋਲੇ ਖੜਾ ਹੈ ਔਰ 3 ਸਪੀਡ ਦੇ ਵਿੱਚ ਹੈ ਜੀ ਇਹ, ABC gear ਚ ਹੈਗਾ ਜੀ ਇਹ।
ਠੀਕ ਹੈ ਜੀ। 3 ਸਪੀਡ 'ਚ ਹੈ। ਠੀਕ ਹੈ ਜੀ।
ਇਹਦੇ ਬਾਰੇ ਤਾਂ ਬੜਾ ਕੁਝ ਦੱਸਣ ਦੀ ਲੋੜ ਹੀ ਨਹੀਂ, ਇਹਦਾ ਆਪ ਹੀ ਸਭ ਜਾਣਦੇ ਜੀ।
ਹਾਂ, ਸਹੀ ਗੱਲ ਹੈ। ਬਾਕੀ ਹੋਰ ਹੈ ਨਾ, ਜਿਹਨੇ ਟਰੈਕਟਰ ਇਹ ਲੈਣਾ ਤਾਂ ਉਹ ਫਿਰ ਭਾਲ 'ਚ ਨੇ ਵੀ ਕੋਈ ਚੰਗਾ ਟਰੈਕਟਰ ਹੋਵੇ।
ਹਾਂ ਜੀ ਹਾਂ, ਹਾਂਜੀ ਹਾਂ,
ਸਾਨੂੰ ਬਹੁਤ ਫੋਨ ਆਉਂਦੇ ਹੁੰਦੇ ਆ।
ਹਾਂਜੀ ਹਾਂ। ਇਹ ਫਸਟ ਪਾਰਟੀ ਦਾ ਟਰੈਕਟਰ ਹੈ ਜੀ, PV 13 ਨੰਬਰ ਆਪਣਾ, ਸੰਗਰੂਰ ਦਾ ਨੰਬਰ ਹੈ ਜੀ।
ਠੀਕ ਹੈ ਜੀ। PB 13 Sangrur ਦਾ ਨੰਬਰ ਹੈ।
2023 ਮਾਡਲ ਹੈ, 8,11,000 ਰੁਪਈਆ ਡਿਮਾਂਡ ਹੈ ਜੀ ਇਹਦੀ ਸਿਰਫ।
ਹਾਂਜੀ, ਅੱਛਾ ਜੀ। ਚੱਲਿਆ ਸਿਰਫ ਹੋਇਆ ਇਹ 134 ਘੰਟੇ।
ਨਹੀਂ ਜੀ, ਇਹ ਚੱਲ, ਹਾਂ ਇੰਨੀ ਚੱਲਿਆ, 134 ਘੰਟੇ ਚੱਲੇ।
ਲੈ ਮਿੱਤਰੋ, 134 ਘੰਟੇ ਚੱਲਿਆ ਹੋਇਆ ਟਰੈਕਟਰ ਆ।
ਹਾਂਜੀ ਹਾਂ,
ਇੰਨਾ ਕੁ ਤਾਂ ਨਾ ਆਪਾਂ ਊਈਂ ਵੈਸੇ ਲੱਡੂ ਵੰਡਦੀ ਚਲਾ ਦਿੰਦੇ ਹੁੰਦੇ ਆ, ਇਹ ਵੀ ਵੈਸੇ ਲੱਡੂਆਂ ਦੀ ਚੱਲਿਆ ਹੋਇਆ।
ਹਾਂਜੀ ਹਾਂ, ਹਾਂਜੀ।
6055 ਫਾਰਮ ਟਰੈਕ।
ਇਹ ਹੈਗਾ ਜੀ ਫਸਟ ਪਾਰਟੀ ਦਾ ਟਰੈਕਟਰ ਹੈ ਜੀ, ਇਹ 2019 ਮਾਡਲ ਹੈ ਜੀ।
ਠੀਕ ਹੈ ਜੀ।
ਇਹ ਝੋਟੇ ਗੇਅਰ ਵਾਲਾ ਆ ਗਿਆ ਜੀ।
ਜੀ
ਇਹ 2019 ਦੇ ਵਿੱਚ ਨਾ ਸਾਰੀ ਸੋਹ ਉੱਪਰ ਚੱਕੀ ਜਾਂਦੀ ਹੈ, 2018 ਦੇ ਵਿੱਚ ਤਾਂ ਇਹਦੇ ਪੱਲੇ ਖੁੱਲਦੇ ਨੇ ਸੋਨਾਲੀਕਾ, ਉਹ ਨਹੀਂ, ਇਹ ਉੱਪਰਲਾ ਮਾਡਲ ਆ ਗਿਆ ਜੀ।
ਠੀਕ ਹੈ ਜੀ। ਓਕੇ, ਇਹ ਮਤਲਬ ਪ੍ਰੋਪਰ ਸੋ ਖੁੱਲੂ ਇਹਦੀ।
ਹਾਂ ਜੀ ਹਾਂ।
ਠੀਕ ਹੈ,
ਤੇ ਸਾਈਡ ਤੇ ਇਹਦੇ ਸਲੈਂਸਰ ਆ ਗਿਆ ਜੀ, ਉਹਦੇ ਵਿੱਚ ਹੁੰਦਾ ਸਲੈਂਸਰ।
ਉਹਦੇ ਸੈਂਟਰ 'ਚ ਹੁੰਦਾ। ਹਾਂਜੀ ਹਾਂ।
ਹਾਂਜੀ, ਇਹ T20 gear ਚ ਆ ਗਿਆ ਜੀ। ਇਹਦਾ 6 ਲੱਖ ਤੇ ਸਿਰਫ 35,000 ਹੀ ਮੁੱਲ ਹੈ।
ਓਕੇ। ਲੈ ਮਿੱਤਰੋ, ਬਹੁਤ ਵਾਜਬ ਰੇਟ ਹੈ ਯਾਰ, 19 ਮਾਡਲ ਹੈ, 6,35,000 ਰੇਟ ਹੈ।
ਹਾਂਜੀ
ਨੰਬਰ ਇਹਦਾ ਪੰਜਾਬ ਦੀ ਹੋਊ ਜੀ?
ਹਾਂਜੀ ਹਾਂ, ਫਸਟ ਪਾਰਟੀ।
ਪਹਿਲੀ ਪਾਰਟੀ ਆ।
ਹਾਂਜੀ ਹਾਂ।
ਓਕੇ। ਲੈ ਦਿਖਾ ਧਰਮੇ, ਰਿਮਾਂ ਰੂਮਾਂ ਦੀ ਸਫਾਈ ਚੈੱਕ ਕਰ।
ਹਨਾ? ਇੱਥੇ ਨਾ ਅਗਲਾ ਸੋਹ ਤੇ ਤਾਂ ਚਲੋ ਅਗਲਾ ਕਹਿੰਦਾ ਕੱਪੜਾ ਮਾਰਦਾ ਆ, ਰਿੰਮਾਂ ਤੇ ਤਾਂ ਬਹੁਤ ਘੱਟ ਮਾਰਦੇ ਹੁੰਦੇ ਆ, ਵੀ ਇਹ ਵੀ ਲਿਸ਼ਕਾ ਮਾਰਦੇ ਆ ਯਾਰ।
ਹਾਂ ਜੀ।
ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਆ।
ਸਾਰੇ ਟਰੈਕਟਰ ਜੀ ਹਾਂਜੀ ਹਾਂ।
ਝੋਟੇ ਗੇਅਰ ਦੇ ਵਿੱਚ ਆ ਇਹ। ਆ ਬਾਕੀ ਭੱਠੀ ਦਿਖਾਣਾ ਇੱਥੇ ਆ, ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹੁੰਦਾ ਸੇਕ ਵੀ ਕਿੰਨਾ ਕੁ ਮਤਲਬ ਟਰੈਕਟਰ ਨਾਲ ਧੱਕਾ ਹੋਇਆ ਹੋਇਆ।
ਹਾਂਜੀ।
ਇਹ ਤਾਂ ਬਹੁਤ ਲਾਡ ਨਾਲ ਰੱਖਿਆ ਹੋਇਆ।
ਹਾਂਜੀ ਹਾਂ।
ਤੇ ਜਿਹੜਾ ਇਹ ਖੜਾ ਜੀ ਇੱਧਰ ਅਰਜਨ?
ਇਹ ਆ ਗਿਆ ਜੀ ਆਪਣਾ 2016 ਮਾਡਲ। ਇਹਦੇ ਵਿੱਚ ਵੀ, ਇਹ ਵੀ ਟਰੈਕਟਰ ਜੀ ਅਰਜਨ ਮੈਟ ਹੈਗਾ, ਸੈਟਲ ਗੇਅਰ ਹੈ ਇਹਦੇ ਚ।
ਠੀਕ ਹੈ ਜੀ।
ਇਹ 2016 ਦੇ ਵਿੱਚ ਬੰਦ ਹੋ ਗਿਆ ਸੀਗਾ ਜੀ ਟਰੈਕਟਰ।
ਅੱਛਾ, ਇਹ ਵੀ 16 ਚ ਬੰਦ ਹੋ ਗਿਆ।
ਹਾਂਜੀ ਹਾਂ, ਲਾਸਟ ਵਾਲਾ ਪੀਸ ਹੀ ਹੈ ਜੀ ਇਹ।
ਠੀਕ ਹੈ।
ਇਹਦਾ ਨੰਬਰ ਵੀ ਆਪਣਾ ਬਰਨਾਲਾ ਜੀ।
ਬਰਨਾਲਾ ਨੰਬਰ।
ਹਾਂਜੀ ਹਾਂ।
ਇਹ ਕਿੰਨਵੀਂ ਪਾਰਟੀ ਦੇ ਨਾਮ ਹੋਊ ਜੀ?
ਇਹ ਫਸਟ ਪਾਰਟੀ ਦੇ ਨਾਮ ਹੀ ਹੈ।
ਇਹ ਵੀ ਪਹਿਲੀ ਪਾਰਟੀ ਆ, ਓਕੇ। ਇਹ ਕਿੰਨੇ ਦਾ ਬਣ ਜੂ ਉਸਤਾਦ?
ਇਹਦਾ ਵੀ ਮੁੱਲ ਬਹੁਤ ਵਾਜਬ ਕਰਤਾ ਜੀ ਤੁਹਾਡੇ ਆਉਣ ਤੇ ਅਸੀਂ।
ਅੱਛਾ।
5 ਲੱਖ ਤੇ ਸਿਰਫ 35,000 ਰੇਟ ਹੈ ਜੀ।
ਲੈ ਮਿੱਤਰੋ, 5 ਲੱਖ ਤੇ 35,000 ਰੇਟ ਹੈ।
ਟਾਇਰ ਇਹਦੇ ਨਾਲ ਦੇ ਆ ਜੀ ਪਿਛਲੇ।
ਅੱਛਾ, ਟਾਇਰ ਹਲੇ ਵੀ ਇਹਦੇ ਨਾਲ ਦੇ ਆ।
ਹਾਂਜੀ ਹਾਂ।
ਇਹ ਚੱਲਿਆ ਊਂ ਕਿੰਨਾ ਕੁ ਹੋਊਗਾ ਜੀ ਫਿਰ?
ਇਹ ਲਗਭਗ ਚੱਲਿਆ ਹੋਊਗਾ ਜੀ 1500-1600 ਘੰਟਾ ਤਾਂ ਚੱਲਿਆ ਹੋਊ।
1500-1600 ਘੰਟਾ।
2000 ਤੋਂ ਥੱਲੇ ਥੱਲੇ ਚੱਲਿਆ ਹੋਇਆ ਜੀ।
ਠੀਕ ਹੈ ਜੀ। ਲਗਭਗ ਜਿਹੜੇ ਆਪਣੇ ਟਰੈਕਟਰ ਆ, ਸਾਰੇ ਉੱਚੇ ਮਾਡਲ ਹੀ ਨੇ।
ਹਾਂਜੀ ਹਾਂ, ਉੱਚੇ।
ਲਗਭਗ ਸਾਰਿਆਂ ਦੇ ਉੱਪਰ ਆਪਾਂ ਲੋਨ ਕਰਵਾਈ ਦਵਾਂਗੇ।
ਸਾਰਿਆਂ ਦੇ ਆਪਣੇ ਟਰੈਕਟਰਾਂ ਤੇ ਲੋਨ ਹੁੰਦਾ ਜੀ।
ਠੀਕ ਹੈ ਜੀ।
ਕੋਈ ਟਰੈਕਟਰ ਇਹੋ ਜਿਹਾ ਨਹੀਂ ਹੋਣਾ ਵੀ ਜਿਹਦੇ ਉੱਤੇ ਲੋਨ ਨਾ ਹੋਵੇ ਜੀ।
ਓਕੇ ਓਕੇ। ਤੇ ਲਓ ਮਿੱਤਰੋ, ਹੁਣ ਜਿਹੜੇ ਭਰਾਵਾਂ ਨੇ ਜਿਹੜਾ ਵੀ ਟਰੈਕਟਰ ਲੈਣਾ ਨੇ ਇਹਨਾਂ ਦੇ ਵਿੱਚੋਂ, ਤਾਂ ਨੰਬਰ ਜਿਹੜਾ ਬਾਈ ਹੋਰਾਂ ਦਾ ਡਿਸਕ੍ਰਿਪਸ਼ਨ ਦੇ ਵਿੱਚ ਚੱਲੀ ਜਾਂਦਾ, ਤੁਸੀਂ ਕੰਟੈਕਟ ਕਰ ਲਿਓ। ਦੁਬਾਰਾ ਦੱਸ ਦਿੰਨੇ ਆ, ਬਿਲਕੁਲ ਸਟੇਸ਼ਨ ਦੇ ਨੇੜੇ ਬਾਈ ਹੋਰਾਂ ਦਾ ਜਿਵੇਂ ਕਹੀਏ ਖੇਤਾਂ ਦੇ ਵਿੱਚ ਘਰ ਆ ਤੇ ਇੱਥੇ ਹੀ ਸਾਰੇ ਟਰੈਕਟਰ ਹਰ ਵਕਤ ਰੈਡੀ ਆ, ਹੈ ਨਾ ਜੀ। ਫੋਨ ਕਰਕੇ ਬਾਈ ਹੋਰਾਂ ਨੂੰ ਜ਼ਰੂਰ ਆਇਓ ਜੇ ਕਿਸੇ ਭਰਾ ਨੇ ਆਉਣਾ। ਸਤਿ ਸ੍ਰੀ ਅਕਾਲ ਜੀ, ਧੰਨਵਾਦ।